ਮਸ਼ਹੂਰ ਸਟੰਟਮੈਨ Sukh Johal Pandori ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਆਪਣੇ ਧਾਕੜ ਸਟੰਟਾਂ ਦੇ ਕਰਕੇ ਚਰਚਾ ਦੇ ਵਿੱਚ ਰਹਿੰਦਾ ਹੈ ਤੇ ਉਸ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਵੀ ਮਿਲੀਅਨਸ ਦੇ ਵਿੱਚ ਹੈ ਤੇ ਅੱਜ ਦੀ ਯੂਥ ਉਸ ਨੂੰ ਫੋਲੋ ਕਰਦੀ ਹੈ। ਤੇ ਜਿੱਥੇ ਔਖੇ ਤੋਂ ਔਖੇ ਸਟੰਟ ਕਰਕੇ Sukh Johal ਨੇ ਆਪਣਾ ਨਾਮ ਦੁਨੀਆ ਦੇ ਵਿੱਚ ਚਮਕਾਇਆ, ਉੱਥੇ ਹੀ ਇਹਨਾਂ ਸਟੰਟਾਂ ਨੂੰ ਕਰਨਾ ਕੋਈ ਸੌਖੀ ਗੱਲ ਨਹੀਂ ਹੈ। ਤੇ ਹਾਲ ਹੀ ਦੇ ਵਿੱਚ Sukh Johal ਦੇ ਬਾਰੇ ਇੱਕ ਮਾੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਜਿਸ ਤਰ੍ਹਾਂ ਦੇ ਸਟੰਟ Sukh Johal ਕਰਦਾ ਹੈ, ਉਸ ਤਰ੍ਹਾਂ ਦੇ ਸਟੰਟ ਸ਼ਾਇਦ ਹੀ ਆਪਣੇ ਦੇਸ਼ ਦੇ ਵਿੱਚ ਕੋਈ ਵਿਰਲਾ ਕਰਦਾ ਹੋਵੇ। ਤੇ ਇਹਨਾਂ ਸਟੰਟਾਂ ਨੂੰ ਕਰਦੇ ਸਮੇਂ ਕਿੰਨੀਆਂ ਸੱਟਾਂ ਫੇਟਾਂ ਲੱਗਦੀਆਂ ਹਨ, ਸ਼ਾਇਦ ਉਹੀ ਜਾਣ ਸਕਦਾ ਜੋ ਇਸ ਫੀਲਡ ਨੂੰ ਪਿਆਰ ਕਰਦਾ ਹੈ। ਤੇ ਕੁਝ ਅਜਿਹਾ ਹੀ ਹੋਇਆ Sukh Johal ਦੇ ਨਾਲ। ਜੀ ਹਾਂ, Sukh Johal stunt ਕਰਦਾ ਕਰਦਾ ਅਚਾਨਕ ਡਿੱਗ ਜਾਂਦਾ ਹੈ ਤੇ ਉਸ ਨੂੰ ਕੀ ਹੋਇਆ ਹੈ ਇਸ ਬਾਰੇ ਤਾਂ ਵੀਡੀਓ ਦੇ ਵਿੱਚ ਨਹੀਂ ਦੱਸਿਆ ਗਿਆ, ਪਰ ਸ਼ਾਇਦ ਉਸ ਦਾ ਬਲੱਡ ਪ੍ਰੈਸ਼ਰ ਘਟ ਗਿਆ, ਪਰ ਉਸ ਦੀ ਹਾਲਤ ਕਾਫੀ ਖਰਾਬ ਹੋ ਗਈ ਤੇ ਉਸ ਦੇ ਵੀਡੀਓ ਪਾਉਣ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ। ਬਾਕੀ ਤੁਸੀਂ ਵੀ ਦੇਖੋ ਵੀਡੀਓ ਦੇ ਵਿੱਚ।
ਉਹ ਵੀ ਕੰਮ ਸੀਰੀਅਸ ਹੋ ਗਿਆ ਜੋਹਲ ਜੀ ਦਾ, ਕਹਿੰਦਾ ਡਾਕਟਰ ਦੇ ਲੈ ਕੇ ਜਾਊ ਕੱਲਿਆ, ਪਰ ਸੌਰੀ ਤੇਰੇ ਟੈਸਟ ਦੇ ਵਿੱਚ ਅਸੀਂ ਸਨੈਪਚੈਟ ਬਣਾ ਰਹੇ ਆ।
ਅੱਖਾਂ ਐ ਕਰੇ ਖੋਲਿਓ, ਅੱਖਾਂ ਸਮਾਰ ਕੇ ਖੁੱਲੀਆਂ ਰੱਖਿਓ।
ਚੱਲ ਡਾਕਟਰ ਦੇ ਜਾਂਦੇ ਆ।
ਆਰਾਮ ਆ ਗਿਆ।
ਥੋੜਾ ਜਿਹਾ ਦਿਖਾ ਲੈਂਦੇ ਆ ਜੀ।
ਪੀਣ ਨੂੰ ਨਹੀਂ ਪਾਣੀ।
ਫੜ ਦੋ, ਫੜ ਦੋ।
ਆਹ ਬੋਤਲ ਚ ਪਿਆ ਵੀ ਹੈ।
ਆਹ ਪੱਟੀ ਦੇ ਬਾਅਦ। ਨਹੀਂ ਸਾਈਡ ਨਹੀਂ ਨਾ ਪਾਉਂਦੇ ਆਪਾਂ, ਲੈ, ਪੱਟੀ ਗਿੱਲੀ ਕਰ।
ਬਹੁਤ ਔਖਾ ਯਾਰ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।